ਸਤਿ ਸ਼੍ਰੀ ਅਕਾਲ, Sab Rang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਬਾਬਾ ਜੀਤ ਸਿੰਘ ਜੀ ਮਹਾਰਾਜ ਅਮਰੀਕਾ ਫੇਰੀ ਤੇ ਨੇ। ਇਸ ਦੌਰਾਨ ਬਾਬਾ ਜੀ ਵੱਲੋਂ ਵੱਖ-ਵੱਖ ਗੁਰੂ ਘਰਾਂ 'ਚ ਜਾ ਕੇ ਸੰਗਤਾਂ ਨੂੰ ਗੁਰਬਾਣੀ ਦਾ ਉਪਦੇਸ਼ ਦਿੱਤਾ ਗਿਆ ਤੇ ਜਿਵੇਂ ਵਰਜੀਨੀਆ, ਮੈਰੀਲੈਂਡ ਤੇ ਨਿਊਯਾਰਕ ਦੇ ਗੁਰੂ ਘਰਾਂ 'ਚ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ, ਹੁਣ ਬਾਬਾ ਜੀਤ ਸਿੰਘ ਜੀ ਮਹਾਰਾਜ ਕੈਲੀਫੋਰਨੀਆ ਫੇਰੀ ਤੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ Sab Rang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਨਾਲ ਬਾਬਾ ਜੀ ਦੀ ਖਾਸ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Sab Rang TV ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਹੁੰਦਲ। ਜਿਵੇਂ ਕਿ ਪਿਛਲੇ ਦਿਨੀ ਬਾਬਾ ਜੀਤ ਸਿੰਘ ਜੀ ਇੰਡੀਆ ਤੋਂ ਅਮਰੀਕਾ ਫੇਰੀ ਤੇ ਆਏ ਸਨ ਔਰ ਮੈਰੀਲੈਂਡ, ਵਾਸ਼ਿੰਗਟਨ DC ਤੇ ਵਰਜੀਨੀਆ ਦੇ ਸੰਗਤਾਂ ਨੂੰ ਉਹਨਾਂ ਨੇ ਗੁਰਬਾਣੀ ਨਾਲ ਜੋੜਿਆ। ਗੁਰੂ ਘਰਾਂ ਵਿੱਚ ਜਾ ਕੇ ਵੀ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਸੰਗਤਾਂ ਨਾਲ ਸਾਂਝੇ ਕੀਤੇ ਤੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਗੁਰਬਾਣੀ ਦੇ ਲੜ ਲਾਉਣ ਦਾ ਉਪਰਾਲਾ ਕੀਤਾ। ਉਸ ਤੋਂ ਬਾਅਦ ਇਹ ਬਾਬਾ ਜੀ ਚਲੇ ਗਏ ਨਿਊਯਾਰਕ, ਉੱਥੇ ਵੀ ਸੰਗਤਾਂ ਨੂੰ ਉਪਦੇਸ਼ ਦੇ ਕੇ ਵਾਪਸ ਮੈਰੀਲੈਂਡ ਆਏ ਨੇ। ਅੱਜ ਇਹਨਾਂ ਨੇ ਕੈਲੀਫੋਰਨੀਆ ਜਾਣਾ ਔਰ ਅਸੀਂ ਖੁਦ ਖੁਸ਼ਕਿਸਮਤ ਵਾਲੇ ਹਾਂ ਕਿ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਸ਼ਨ ਜਿਹੜੇ ਨੇ ਦੁਰਲੱਭ ਹੁੰਦੇ ਨੇ। ਜੇ ਮੈਂ ਗੁਰੂ ਅਰਜਨ ਪਾਤਸ਼ਾਹ ਦੇ ਬਾਣੀ ਬਾਰੇ ਮੈਂ ਕਹਾਂ ਤੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਮੇਰਾ ਆਪਣਾ ਮਨ ਸੀਗਾ ਕਿ ਬਾਬਾ ਜੀ ਦੇ ਦੁਬਾਰਾ ਮੈਂ ਦਰਸ਼ਨ ਕਰ ਸਕਾਂ ਔਰ ਮੈਨੂੰ ਸੁਭਾਗ ਪ੍ਰਾਪਤ ਹੋਇਆ। ਬਾਬਾ ਜੀ, ਤੁਸੀਂ ਅੱਜ ਕੈਲੀਫੋਰਨੀਆ ਜਾ ਰਹੇ ਹੋ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਲੋਕਾਂ ਤੱਕ ਪਹੁੰਚਾਉਣ ਲਈ, ਸੰਗਤਾਂ ਤੱਕ ਪਹੁੰਚਾਉਣ ਲਈ। ਇੱਥੇ ਆ ਕੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਔਰ ਕਿਵੇਂ ਅਨੁਭਵ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sab Rang TV ਵਾਲੇ ਜਿਹੜੇ ਬਹੁਤ ਪਿਆਰ ਨਾਲ ਬਚਨ ਕਰ ਰਹੇ ਆ, ਸਤਿਗੁਰਾਂ ਨੇ ਮਿਹਰ ਕੀਤੀ ਸੀ, ਬਖਸ਼ਿਸ਼ ਕੀਤੀ। ਅਮਰੀਕਾ ਵਿੱਚ ਮੈਰੀਲੈਂਡ ਦੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਜਿੱਥੇ ਸੰਗਤਾਂ ਵੱਲੋਂ ਬਹੁਤ ਪਿਆਰ ਦਾ ਸਬੂਤ ਮਿਲਿਆ। ਸੰਗਤ ਨੇ ਬਹੁਤ ਪਿਆਰ ਕੀਤਾ, ਪਿਆਰ ਦਿੱਤਾ।
ਉਪਰੰਤ ਨਿਊਯਾਰਕ ਵੀ ਸੰਗਤ ਦੇ ਦਰਸ਼ਨ ਕੀਤੇ, ਜਿੱਥੇ ਵੱਖ ਵੱਖ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਬਣੇ ਸੀ, ਉੱਥੇ ਤੇ ਸੰਗਤ ਦੇ ਦਰਸ਼ਨ ਕੀਤੇ। ਨਿਰੰਕਾਰ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਦਇਆ ਕੀਤੀ, ਮਿਹਰ ਕੀਤੀ, ਸਾਨੂੰ ਗੁਰਸਿੱਖਾਂ ਦੇ ਘਰ ਜਨਮ ਮਿਲਿਆ, ਮਾਨਸ ਜਨਮ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ ਬੋਹ ਨ ਲਾਗੇ ਡਾਰ। ਸਾਨੂੰ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਇਹ ਸਿੱਖੀ ਧਰਮ ਬਖਸ਼ਿਸ਼ ਕੀਤਾ ਸੀ, ਜਿਹਦੇ ਵਿੱਚ ਸਮੇਂ ਸਮੇਂ ਅਨੁਸਾਰ ਮਹਾਰਾਜ ਨੇ 10 ਜਾਮੇ ਧਾਰੇ। 10ਵੇਂ ਜਾਮੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਾਡੇ 'ਤੇ ਬਹੁਤ ਅਪਾਰ ਦਇਆ ਕੀਤੀ, ਮਿਹਰ ਕੀਤੀ, ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਕੀ ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਸਵੇਂ ਨਾਨਕ ਆ, ਦਸਵੀਂ ਜੋਤ ਆ, ਮਿਰਤਕ ਕੋ ਜੀਵਾਲਣ ਹਾਰ ਆ, ਜਿਨ੍ਹਾਂ ਨੇ ਅੰਮ੍ਰਿਤ ਪੰਜਾਂ ਪਿਆਰਿਆਂ ਨੂੰ ਬਖਸ਼ਿਆ, ਰਹਿਤ ਮਰਿਆਦਾ ਦ੍ਰਿੜ ਕਰਵਾਈ, ਨਾਮ ਬਾਣੀ ਦਾ ਸਿਮਰਨ ਕਰਨਾ ਦੱਸਿਆ। ਉਪਰੰਤ ਇਹਨਾਂ ਦੇ ਵਿੱਚ ਪੰਜ ਪਿਆਰਿਆਂ ਵਿੱਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਜੀ, ਵੱਖ ਵੱਖ ਜੋ ਸਥਾਨਾਂ ਤੋਂ 1756 ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ, ਜੋ ਸਾਹਿਬਾਂ ਨੇ ਕੌਤਕ ਵਰਤਾਇਆ। ਉਪਰੰਤ ਮਹਾਰਾਜ ਨੇ ਗੁਰਮਤਿ ਗਾਡੀ ਰਸਤਾ ਚਲਾਉਣ ਵਾਸਤੇ ਆਪੇ ਗੁਰੂ ਚੇਲਾ ਬਣਨ ਵਾਲੀ ਮਹਾਰਾਜ ਰੀਤ ਵੀ ਪ੍ਰਗਟ ਕੀਤੀ। ਪਹਿਲਾਂ ਅੰਮ੍ਰਿਤ ਦੀ ਦਾਤ ਦਿੱਤੀ ਪੰਜਾਂ ਪਿਆਰਿਆਂ ਨੂੰ, ਉਪਰੰਤ ਉਹ ਅੰਮ੍ਰਿਤ ਦੀ ਦਾਤ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਮੰਗ ਕੇ ਸਿੰਘਾਂ ਕੋਲੋਂ ਪ੍ਰਾਪਤ ਕੀਤੀ। ਭਾਈ ਦਇਆ ਸਿੰਘ ਜੀ ਹੁਣੀ ਪੰਜਾਂ ਸਮੇਤ ਜੋ ਰਹਿਤ ਮਰਿਆਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਸਾਨੂੰ ਧਾਰਨ ਵਾਸਤੇ ਬਖਸ਼ਿਸ਼ ਕੀਤਾ ਸੀ। ਪੰਜ ਬਾਣੀਆਂ ਸਵੇਰ ਨੂੰ, ਦੋ ਸ਼ਾਮ ਨੂੰ, ਮੂਲ ਮੰਤਰ, ਗੁਰ ਮੰਤਰ ਦਾ ਅਭਿਆਸ ਕਰਨਾ, ਗਰੀਬ ਗੁਰਬੇ ਦੀ ਮਜ਼ਲੂਮ ਦੀ ਬਾਂਹ ਫੜਨੀ, ਧਰਮ ਦੀ ਕਮਾਈ ਕਰਨੀ, ਦਸਾਂ ਨਹੁੰਆਂ ਦੀ ਕਿਰਤ ਕਰਨੀ, ਪਾਤਸ਼ਾਹ ਨੇ ਸਿੱਖਿਆਵਾਂ ਦਿੱਤੀਆਂ ਸੀ। ਸਾਰੀ ਸਿੱਖਿਆ ਭਾਈ ਦਇਆ ਸਿੰਘ ਹੋਣੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਦ੍ਰਿੜ ਕਰਵਾਈ ਹੈ।
ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ ਵੀ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਹਨੇ ਸਾਨੂੰ ਬਹੁਤ ਅਮੋਲਕ ਦਾਤ ਅੰਮ੍ਰਿਤ ਦੀ ਦੇ ਕੇ ਇਹ ਮਨੁੱਖਾ ਜਨਮ ਸਫਲ ਬਣਾਉਣ ਵਾਸਤੇ ਪਾਤਸ਼ਾਹ ਨੇ ਕਿਰਪਾ ਕੀਤੀ। ਬਾਣੀ 'ਚ ਵਚਨ ਵੀ ਆਉਂਦੇ ਆ ਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰੂ ਤੋਂ ਬਗੈਰ ਜੀਵਨ ਜਿਹੜਾ ਖਾਲੀ ਖਾਲੀ ਰਹਿੰਦਾ ਆ। ਦੁਨਿਆਵੀ ਜਾਇਦਾਦ ਜਿੰਨੀ ਮਰਜ਼ੀ ਹੋਵੇ, ਜਦ ਤੱਕ ਪ੍ਰਾਣੀ ਗੁਰੂ ਵਾਲਾ ਨਹੀਂ ਬਣਦਾ ਤੇ ਗੁਰੂ ਦੀ ਕਿਰਪਾ ਪ੍ਰਾਪਤ ਨਹੀਂ ਹੁੰਦੀ। ਵੱਡੇ ਮਹਾਂਪੁਰਸ਼ ਨਿਰਮਲ ਕੁਟੀਆ ਜੌਹਲਾਂ ਵਾਲੇ ਸ੍ਰੀ ਮਾਨ ਸੰਤ ਬਾਬਾ ਬਸੰਤ ਸਿੰਘ ਜੀ, ਸੰਪਰਦਾਇ ਸ੍ਰੀ ਮਾਨ 108 ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਵਿੱਚੋਂ, ਜਿਨ੍ਹਾਂ ਨੇ ਲੰਮਾ ਸਮਾਂ ਬੰਦਗੀ ਭਗਤੀ ਵੀ ਕੀਤੀ, ਬੇਅੰਤ ਪ੍ਰਾਣੀਆਂ ਨੂੰ ਖੰਡੇ ਬਾਟੇ ਅੰਮ੍ਰਿਤ ਦੀ ਦਾਤ ਦੇ ਕੇ, ਪ੍ਰੇਰਨਾ ਦੇ ਕੇ ਗੁਰਸਿੱਖੀ ਵਿੱਚ ਪਰਪੱਕ ਰਹਿਣ ਵਾਸਤੇ ਕਿਰਪਾ ਕੀਤੀ, ਪਰਉਪਕਾਰ ਕੀਤਾ। ਬਾਬਾ ਜੀ 1920 ਤੋਂ ਲੈ ਕੇ 1971 ਤੱਕ ਨਿਰਮਲ ਕੁਟੀਆ ਜੌਹਲਾਂ, ਜੋ ਮਹਾਂਪੁਰਸ਼ਾਂ ਦਾ ਮੌਜੂਦਾ ਤਪ ਸਥਾਨ ਹੈ, ਉੱਥੇ ਮਹਾਂਪੁਰਸ਼ਾਂ ਨੇ ਬੰਦਗੀ ਕੀਤੀ। 71 ਵਿੱਚ ਬਾਬਾ ਜੀ ਸੱਚਖੰਡ ਗਏ। ਉਹਨਾਂ ਤੋਂ ਬਾਅਦ ਉਹਨਾਂ ਦੇ ਸੇਵਕ ਪਰਮ ਪਿਆਰੇ ਸੰਤ ਬਾਬਾ ਗਿਆਨ ਸਿੰਘ ਜੀ ਹੋਣੀ ਨਿਰਮਲ ਕੁਟੀਆ ਜੌਹਲਾਂ ਦੀ ਸੇਵਾ ਸੰਭਾਲਣਾ ਕੀਤੀ। ਉਹਨਾਂ ਨੇ ਵੀ ਮਹਾਂਪੁਰਸ਼ਾਂ ਦੇ ਪੂਰਨੇ 'ਤੇ ਚੱਲਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਅੰਮ੍ਰਿਤ ਦੀ ਦਾਤ ਦੀ। ਸੰਗਤਾਂ ਨੂੰ ਪ੍ਰੇਰਨਾ ਦੇਣ ਵਾਸਤੇ ਭਾਰਤ ਦੇ ਸਾਰੇ ਪਿੰਡਾਂ ਵਿੱਚ, ਬਹੁਤ ਪਿੰਡਾਂ ਵਿੱਚ, ਸਾਰੇ ਸਟੇਟਾਂ ਵਿੱਚ ਜਾ ਕਰਕੇ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਅਤੇ ਅੰਮ੍ਰਿਤ ਦੀ ਦਾਤ ਪੰਜਾਂ ਪਿਆਰਿਆਂ ਨੂੰ ਦਵਾ ਕੇ ਗੁਰਸਿੱਖੀ ਜੀਵਨ ਜੀਣ ਦੀ ਪ੍ਰੇਰਨਾ ਦਿੱਤੀ। ਬਾਬਾ ਜੀ 1980 ਵਿੱਚ ਸੰਤ ਬਾਬਾ ਗਿਆਨ ਸਿੰਘ ਜੀ ਪਹਿਲੀ ਵਾਰ ਇੰਗਲੈਂਡ ਦੀ ਧਰਤੀ 'ਤੇ ਆਏ ਸੀਗੇ, ਜਿੱਥੇ ਮਹਾਂਪੁਰਸ਼ਾਂ ਨਾਲ 15 ਗੁਰਸਿੱਖ ਵੀ ਨਾਲ ਆਏ ਸੀਗੇ। ਤਾਂ ਮਹਾਂਪੁਰਸ਼ ਰੋਜ਼ ਹੀ ਦੋ ਟਾਈਮ ਦੀਵਾਨ ਸਜਾਉਂਦੇ ਸੀ, ਸੰਗਤਾਂ ਨੂੰ ਬਾਣੀ ਨਾਲ ਜੋੜਦੇ ਸੀਗੇ। ਮਹਾਂਪੁਰਸ਼ਾਂ ਨੇ 3 ਮਹੀਨਿਆਂ ਦੇ ਵਿੱਚ ਇਸੇ ਤਰ੍ਹਾਂ 1000 ਦੇ ਕਰੀਬ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਸਿੱਖੀ ਵਿੱਚ ਪਰਪੱਕ ਰਹਿਣ ਦੀ ਪ੍ਰੇਰਨਾ ਦਿੱਤੀ। ਮਹਾਂਪੁਰਸ਼ England, America, Canada, Belgium, German, France, Holland ਵਗੈਰਾ ਬਹੁਤ ਆਮ ਦੇਸ਼ਾਂ ਵਿੱਚ ਬਾਬਾ ਜੀ ਗਏ ਅਤੇ ਮਹਾਂਪੁਰਸ਼ਾਂ ਦਾ ਇੱਕੋ ਬਚਨ ਹੁੰਦਾ ਸੀ ਵੀ ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਮਨੁੱਖਾ ਦੇਹ ਬਖਸ਼ਿਸ਼ ਕੀਤੀ ਹੈ, ਇਹਨੂੰ ਸਫਲ ਬਣਾਉਣ ਵਾਸਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਦਾਤ ਅੰਮ੍ਰਿਤ ਦੀ ਪ੍ਰਾਪਤ ਕਰੀਏ, ਜਿਹਦੇ ਨਾਲ ਸਾਡਾ ਇਹ ਜੀਵਨ ਜਿਹੜਾ ਗੁਰੂ ਚਰਨਾਂ ਜੁੜ ਕੇ ਜੇ ਸਤਿਗੁਰਾਂ ਦੀ ਰਹਿਮਤ ਹੋਵੇ ਤੇ 84 ਦੇ ਗੇੜੇ ਵਿੱਚੋਂ ਪ੍ਰਾਣੀ ਇਹ ਛੁੱਟ ਸਕਦਾ। ਮਨੁੱਖਾ ਦੇਹ ਵੀ 84 ਲੱਖ ਜੂਨ ਵਿੱਚੋਂ ਉੱਤਮ ਆ, ਜਿਵੇਂ ਬਾਣੀ ਵਿੱਚ ਬਚਨ ਆਉਂਦੇ ਆ, 84 ਲੱਖ ਜੂਨ ਸਵਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਜੋ ਨਾ ਚੂਕੇ ਆਏ ਜਾਏ ਦੁੱਖ ਪਾਇਂਦਾ। ਸਾਨੂੰ ਸਤਿਗੁਰਾਂ ਨੇ ਬਹੁਤ ਹੀ ਸੁਖੈਨ ਰਸਤਾ ਬਖਸ਼ਿਆ। ਜੇ ਪੁਰਾਤਨ ਯੁੱਗਾਂ ਦੀ ਗੱਲ ਕਰੀਏ, ਸਤਯੁਗ, ਤ੍ਰੇਤੇ, ਦੁਆਪਰ ਦੀ, ਤਾਂ ਬਹੁਤ ਜ਼ਿਆਦਾ ਤਪ ਕਰਨਾ ਪੈਂਦਾ ਸੀ। ਧੂਣੀਆਂ ਤਾ ਕੇ ਪੰਜ ਪੰਜ ਵਿੱਚ ਬਹਿਣਾ ਪੈਂਦਾ ਸੀ, ਜਲ ਧਾਰੇ ਕਰਦੇ ਸੀ, ਪੁੱਠੇ ਲਮਕਦੇ ਸੀ, ਬਾਹਾਂ ਉੱਪਰ ਨੂੰ ਖੜ੍ਹੀਆਂ ਕਰਕੇ ਤਪ ਕਰਦੇ ਸੀ। ਪਰ ਸਾਹਿਬਾਂ ਨੇ ਸਾਡੇ 'ਤੇ ਬਹੁਤ ਕਿਰਪਾ ਕੀਤੀ। ਕਲਯੁਗ ਦੇ ਸਮੇਂ ਵਿੱਚ ਪਾਤਸ਼ਾਹ ਦੇ ਅਵਤਾਰ ਧਾਰਿਆ ਅਤੇ ਸਾਨੂੰ ਰੱਬੀ ਬਾਣੀ ਦੀ ਬਖਸ਼ਿਸ਼ ਕੀਤੀ। ਪਾਤਸ਼ਾਹ ਕਿਰਪਾ ਕਰ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਪਾਤਸ਼ਾਹ ਨੇ ਅਪਾਰ ਰਹਿਮਤ ਕੀਤੀ। ਸੰਤ ਬਾਬਾ ਬਸੰਤ ਸਿੰਘ ਜੀ ਨੇ ਤਪ ਸਥਾਨ ਨਿਰਮਲ ਕੁਟੀਆ ਜੌਲਾਂ ਵਿਖੇ ਜੋ ਉਹਦੀ ਪਰੰਪਰਾ ਬਣਾਈ, ਹਰ ਮਹੀਨੇ ਦੀ ਸੰਗਰਾਂਦ ਨੂੰ ਅੰਮ੍ਰਿਤ ਦੀ ਦਾਤ ਸੰਗਤਾਂ ਨੂੰ, ਅੰਮ੍ਰਿਤ ਰਾਖੀਆਂ ਨੂੰ ਪੰਜਾਂ ਪਿਆਰਿਆਂ ਦੇ ਰਾਹੀਂ ਦਵਾਉਣੀ, ਹਰ ਐਤਵਾਰ ਨੂੰ ਦੀਵਾਨ ਸਜਾਉਣਾ, ਪਿੰਡਾਂ ਵਿੱਚ ਵੀ ਜਾ ਕੇ ਦੀਵਾਨ ਸਜਾਉਣੇ। ਗੁਰਸਿੱਖੀ ਦਾ ਪ੍ਰਚਾਰ ਕਰਦਿਆਂ ਨੇ ਮਹਾਂਪੁਰਸ਼ਾਂ ਨੇ ਬੇਅੰਤ ਪਰਉਪਕਾਰ ਕੀਤੇ। ਬੇਅੰਤ ਗੁਰੂ ਘਰਾਂ ਦੀਆਂ ਜੋ ਇਮਾਰਤਾਂ ਸਮੇਂ ਅਨੁਸਾਰ ਬਣੀਆਂ, ਕੋਈ ਮਿੱਟੀ ਦੀਆਂ ਕੰਧਾਂ ਸੀ, ਕੁਝ ਗਾਰੇ ਦੀਆਂ ਕੰਧਾਂ ਵਾਲੀਆਂ ਹੁੰਦੀਆਂ ਸੀਗੀਆਂ, ਛੋਟੇ ਬਹੁਤ ਹੁੰਦੇ ਸੀਗੇ ਅਸਥਾਨ। ਮਹਾਂਪੁਰਸ਼ਾਂ ਨੇ ਹੌਲੀ ਹੌਲੀ ਤਕਰੀਬਨ 100 ਪਿੰਡਾਂ ਦੇ ਵਿੱਚ ਗੁਰੂ ਘਰਾਂ ਦੀਆਂ ਇਮਾਰਤਾਂ ਬਣਵਾਈਆਂ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਅਸਥਾਨ ਪ੍ਰਗਟ ਕਰਕੇ ਉੱਥੇ ਵੀ ਇਮਾਰਤਾਂ ਬਣਵਾਈਆਂ। ਮਹਾਂਪੁਰਸ਼ਾਂ ਨੇ ਇੰਗਲੈਂਡ ਵਿੱਚ ਵੀ ਤਿੰਨ ਅਸਥਾਨ ਬਣਾਏ, ਜਿਹਨਾਂ ਦਾ ਨਾਮ ਰੱਖਿਆ ਗੁਰਦੁਆਰਾ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ, ਬਰੈਡਫੋਰਡ ਵਿਖੇ 1982 ਵਿੱਚ ਬਣਾਇਆ ਸੀ। 1987 ਵਿੱਚ ਗੁਰਦੁਆਰਾ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ ਓਲਡਬਰੀ ਬਰਮਿੰਘਮ, ਕਿਰਪਾ ਹੋਈ ਨਿਰੰਕਾਰ ਦੀ। 1993 ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ ਹਾਈ ਵੈਕਮ ਲੰਡਨ ਵਿੱਚ ਪਰਮੇਸ਼ਰ ਦੀ ਮਿਹਰ ਕਿਰਪਾ ਸਦਕਾ ਮਹਾਂਪੁਰਸ਼ਾਂ ਦੇ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਚਲਾਈ ਮਰਿਆਦਾ 'ਤੇ ਪਹਿਰਾ ਦਿੱਤਾ ਜਾਂਦਾ ਹੈ। ਮਹਾਂਪੁਰਸ਼ਾਂ ਨੇ ਜੋ ਨਿਯਮ ਬਣਾਏ ਸੀ, ਸਟੇਜ 'ਤੇ ਬੋਲਣ ਵਾਲੇ ਅੰਮ੍ਰਿਤਧਾਰੀ ਹੋਣ, ਸ੍ਰੀ ਸਾਹਿਬ ਉੱਪਰ ਦੀ ਹੋਵੇ, ਦਾੜਾ ਪ੍ਰਕਾਸ਼ ਹੋਵੇ, ਬਸਮਾ ਨਾ ਲਾਇਆ ਹੋਵੇ, ਪੈਂਟ ਨਾ ਪਾਈ ਹੋਵੇ, ਗੁਰਸਿੱਖੀ ਵਿੱਚ ਪਰਪੱਕ ਹੋਵੇ, ਪੰਜਾਂ ਕਕਾਰਾਂ ਧਾਰਨੀ ਹੋਵੇ ਅਤੇ ਮਰਿਆਦਾ ਸਟੇਜ ਦੇ ਉੱਤੋਂ ਕੋਈ ਸਿਆਸੀ ਕੋਈ ਹੋਰ ਗੱਲ ਨਹੀਂ ਕਰਨੀ, ਕੇਵਲ ਤਾਂ ਕੇਵਲ ਗੁਰਸਿੱਖੀ ਗੁਰਬਾਣੀ ਦੀ ਹੀ ਪ੍ਰਚਾਰ ਕਰਨਾ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ, ਕਿਸੇ ਸੰਪਰਦਾ ਦੀ, ਕਿਸੇ ਵਿਅਕਤੀ ਦੀ, ਕੇਵਲ ਦਾ ਕੇਵਲ ਸਿਫਤ ਸਲਾਹ ਕਰਨੀ ਗੁਰੂ ਸਾਹਿਬ ਦੀ, ਗੁਰਬਾਣੀ ਦੀ ਸੰਗਤਾਂ ਨੂੰ ਉਦਾਹਰਨ ਦੇਣੀ, ਗੁਰੂ ਇਤਿਹਾਸ ਵਿੱਚੋਂ ਸੰਗਤਾਂ ਨੂੰ ਸੁਣਾ ਸਰਵਣ ਕਰਵਾ ਕੇ ਸੰਗਤ ਨੂੰ ਪਰਪੱਕ ਕਰਨਾ ਅੰਮ੍ਰਿਤ ਛਕਣ ਵਾਸਤੇ। ਸੋ ਜੋ ਸਾਹਿਬਾਂ ਨੇ ਕਿਰਪਾ ਕੀਤੀ ਮਹਾਂਪੁਰਸ਼ਾਂ ਤਪ ਸਥਾਨ 'ਤੇ ਇਹ ਮਰਿਆਦਾ ਮਹਾਂਪੁਰਸ਼ਾਂ ਨੂੰ ਬਣਾਉਣ ਵਾਸਤੇ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਪਿੰਡ ਜਿਆਣ ਵਾਲੇ, ਸੰਪਰਦਾਇ ਸੇਵਕ ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮੈਦਾਨ ਵਾਲਿਆਂ ਦੇ, ਉਹਨੇ ਵਚਨ ਕੀਤਾ ਹੈ ਬਾਬਾ ਬਸੰਤ ਸਿੰਘ ਜੀ ਉਹਨਾਂ ਨੂੰ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਚਲਾਈ ਮਰਿਆਦਾ 'ਤੇ ਪਹਿਰਾ ਦੇਵੋ, ਸੰਗਤਾਂ ਨੂੰ ਅੰਮ੍ਰਿਤ ਛਕਾਵੋ। ਸੋ ਮਹਾਂਪੁਰਸ਼ਾਂ ਨੇ ਵੱਡੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਦੀ ਚਲਾਈ ਪਰੰਪਰਾ ਦੇ ਪਹਿਰਾ ਦੇ ਕਰਕੇ ਬੇਅੰਤ ਸੰਗਤਾਂ ਨੂੰ ਖੰਡੇ ਬਾਟੇ ਅੰਮ੍ਰਿਤ ਨਾਲ ਜੋੜਿਆ। ਮਹਾਰਾਜ ਕਿਰਪਾ ਕੀਤੀ, ਦਾਸ ਨੂੰ ਅਮਰੀਕਾ ਦੀਆਂ ਸੰਗਤਾਂ ਦੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ। ਅੱਜ ਹੁਣ ਸੰਗਤਾਂ ਦੇ ਸਮੇਤ ਕੈਲੀਫੋਰਨੀਆ ਜਾਣ ਵਾਸਤੇ ਸੰਗਤ ਨੇ ਪ੍ਰੋਗਰਾਮ ਬਣਾਇਆ। ਮਹਾਰਾਜ ਨੇ ਬਹੁਤ ਦਇਆ ਕੀਤੀ, ਸੰਗਤ ਵੱਲੋਂ ਬਹੁਤ ਪਿਆਰ ਮਿਲਿਆ, ਸੰਗਤ ਨੂੰ ਵੀ ਸੰਗਤ ਕਰਕੇ ਲਾਭ ਪ੍ਰਾਪਤ ਹੋਇਆ। ਪ੍ਰਾਣੀ ਤੋਂ ਆਇਆ ਲਾਹਾ ਲੈਣ ਲੱਗਾ, ਖਿੱਤ ਖਪਕੜੇ ਸਭ ਮੁੱਕਦੀ ਚੱਲੀ ਰਹਿਣ। ਮਹਾਰਾਜ ਕਿਰਪਾ ਕਰਨ, ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕੁਰਹਿਤਾਂ ਤੋਂ ਪਰਹੇਜ਼ ਕਰੀਏ, ਬਾਣੀਆਂ ਪੜ੍ਹੀਏ, ਸਿਮਰਨ ਕਰੀਏ, ਜੀਵਨ ਤੋਂ ਲਾਭ ਪ੍ਰਾਪਤ ਕਰੀਏ। Sab Rang Tv ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ, ਜਿਹੜੇ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਦਾਸ ਨੂੰ ਦਰਸ਼ਨ ਦਿੱਤਾ, ਕੋਲ ਆਏ ਆ। ਮਹਾਰਾਜ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਦਾਸ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਾਂਦੇ ਜਾਂਦੇ ਬਾਬਾ ਜੀ ਇੱਕ ਸਵਾਲ ਮਨ 'ਚ ਉੱਠਦਾ ਕਿ ਇਹ ਮੈਂ ਨਹੀਂ, ਬਹੁਤ ਲੋਕ ਵੀ ਆ, ਮੇਰੇ ਨਾਲ ਵੀ ਇਹ ਹੁੰਦਾ, ਜਦੋਂ ਬਾਣੀ ਪੜ੍ਹਦੇ ਆ ਬਾਣੀ ਦੇ ਵਿੱਚ ਮਨ ਟਿਕਦਾ ਨਹੀਂ, ਮਨ ਜਿਹੜਾ ਦੂਜੇ ਪਾਸੇ ਚਲੇ ਜਾਂਦਾ। ਇਹਦੇ ਬਾਰੇ ਕੋਈ ਦੱਸੋ।
ਇੱਦਾਂ ਬੇਨਤੀ ਹੈ ਜੀ, ਜਿਹੜਾ ਮਨ ਆ, ਮਨ ਨੂੰ ਕਾਬੂ ਕਰਨਾ ਬਹੁਤ ਮੁਸ਼ਕਿਲ ਹੈ। ਮਨ ਕਾਬੂ ਹੋ ਜਾਵੇ, ਸਾਰੇ ਕਾਰਜ ਹੀ ਮੁੱਕ ਜਾਂਦੇ ਆ। ਮਹਾਰਾਜ ਬਾਣੀ ਲਿਖਿਆ, ਕਿਰਪਾ ਕੀਤੀ ਹੈ, ਮਨ ਦੇ ਪ੍ਰਥਾ ਬਚਨ ਵੀ ਕੀਤੇ ਮਹਾਰਾਜ ਨੇ ਵੀ ਮਨ ਤੂੰ ਜੋਤ ਸਰੂਪ ਹੈ, ਗੁਰਮਤਿ ਹਰ ਰੰਗ ਮਾਣ। ਇਹ ਮਨ ਤੇਰੇ ਵਿੱਚ ਪਰਮੇਸ਼ਰ ਦੀ ਜੋਤ ਆ ਤੇ ਗੁਰੂ ਦੀ ਮੱਤ ਗ੍ਰਹਿਣ ਕਰਨੀ। ਜੇ ਸਾਧੂਆਂ ਦੀ ਨਜ਼ਰ ਰਹਿਮਤ ਹੋਵੇ ਤਾਂ ਇਹ ਮਨ ਕਾਬੂ ਹੁੰਦਾ ਆ, ਟਿਕਦਾ ਆ। ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਚਲੋ ਜੇ ਮਨ ਨਹੀਂ ਵੀ ਟਿਕਦਾ ਤੇ ਬਾਣੀ ਤੇ ਬੰਦਾ ਬੈਠਾ ਪੜ੍ਹੇ, ਜੇ ਮਨ ਭੱਜ ਕੇ ਜਾਏ ਕੋਈ ਚੀਜ਼ ਜੀ ਚੋਰੀ ਕਰੂਗਾ ਤਾਂ ਹੀ ਚੋਰੀ ਹੋਊਗੀ। ਜੇ ਮਨ ਭੱਜਦਾ ਤਾਂ ਗੁਰੂ ਸਾਹਿਬ ਚਰਨਾਂ 'ਚ ਅਰਦਾਸ ਕਰੀਏ ਵੀ ਮਹਾਰਾਜ ਕਿਰਪਾ ਕਰੋ, ਇਹ ਮਨ ਨੂੰ ਸੋਝੀ ਬਖਸ਼ੋ। ਮਹਾਰਾਜ ਨੇ ਮਨ ਦੀ ਪ੍ਰਥਾ ਇਹ ਬਾਣੀ ਵਿੱਚ ਬਹੁਤ ਬਚਨ ਲਿਖੇ ਆ। ਮਨ ਨੂੰ ਮਹਾਰਾਜ ਨੇ ਗਧਾ ਵੀ ਕਿਹਾ, ਇੱਕ ਥਾਂ ਲਿਖਿਆ ਵੀ ਮਨ ਤੂੰ ਖੁਰ ਹਟ, ਮਨ ਤੂੰ ਖੁਰ ਹਟ, ਤੇਰਾ ਨਹੀਂ ਵਿਸ਼ਵਾਸ, ਤੂੰ ਮਹਾ ਉਦਮਾਦਾ। ਕਹਿੰਦੇ ਤੇਰਾ ਵਿਸ਼ਵਾਸ ਨਹੀਂ, ਕਿਹੜੇ ਵੇਲੇ ਤੂੰ ਕਿੱਧਰ ਚਲੇ ਜਾਣਾ। ਇਹ ਸਾਧੂਆਂ ਦੀ ਜੇ ਮਿਹਰ ਹੋਵੇ, ਸਾਧੂਆਂ ਦੀ ਬਖਸ਼ਿਸ਼ ਹੋਵੇ। ਬਾਕੀ ਜਿਹੜੇ ਸਾਡੇ ਪਿਛਲੇ ਕਰਮਾਂ ਦੇ, ਪਿਛਲੇ ਜਨਮਾਂ ਦੇ ਸੰਸਕਾਰ ਆ, ਉਹ ਵੀ ਮਨੁੱਖ ਦੇ ਨਾਲ ਤੁਰੇ ਜਾਂਦੇ ਆ। ਇਸ ਕਰਕੇ ਜਿਹੜਾ ਮਨ ਜਿਹੜਾ ਆਲੇ ਦੁਆਲੇ ਭੱਜਦਾ ਹੀ ਹੈ। ਪਰ ਮਹਾਰਾਜ ਕਿਸੇ ਦੇ ਸੱਚੇ ਪਾਤਸ਼ਾਹ ਰਹਿਮਤ ਕਰਨ, ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਆ, ਅੰਮ੍ਰਿਤ ਛਕ ਲੈਂਦੇ ਆ, ਸਤਿਗੁਰੂ ਜ਼ਰੂਰ ਹੀ ਕਿਰਪਾ ਕਰਦੇ ਆ, ਚਰਨਾਂ 'ਚੋਂ ਪਿਆਰ ਬਖਸ਼ਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸਨ ਬਾਬਾ ਜੀ ਜੀਤ ਸਿੰਘ ਮਹਾਰਾਜ, ਜਿਨ੍ਹਾਂ ਨੇ ਹੁਣੇ ਹੀ ਗੁਰਬਾਣੀ ਦੀ ਗੱਲ ਕੀਤੀ ਹੈ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਜੋ ਇਹਨਾਂ ਨੇ ਅੱਜ ਫਰਮਾਇਆ, ਜੋ ਇਹਨਾਂ ਨੇ ਗੱਲਾਂ ਸਾਨੂੰ ਗੁਰਬਾਣੀ ਬਾਰੇ ਦੱਸੀਆਂ ਨੇ, ਜੋ ਉਪਦੇਸ਼ ਗੁਰੂ ਮਹਾਰਾਜ ਦਾ ਸਾਡੇ ਤੁਹਾਡੇ ਤੱਕ ਇਹਨਾਂ ਨੇ ਪਹੁੰਚਾਇਆ, ਅਸੀਂ ਉਹਨੂੰ ਫਾਲੋ ਕਰੀਏ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।